ਪਿੰਡ ਕਿਰਤੋਵਾਲ ਦੇ ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ, ਮੇਰੀਆਂ ਭੈਣਾਂ, ਨੌਜਵਾਨ, ਛੋਟੇ ਛੋਟੇ ਬੱਚੇ, ਸਾਡੇ ਸਰਪੰਚ ਗੁਰਪ੍ਰੀਤ ਗੋਰਾ ਜੀ, ਤਰਸੇਮ ਸਿੰਘ ਸੋਨੂ ਜੀ ਤੇ ਹੋਰ ਵੀ ਸਾਡੇ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਆਗੂ ਸਾਹਿਬਾਨ, ਵਰਕਰ ਸਾਹਿਬਾਨ, ਆਓ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਜਿਹੜੀ ਮੁਹਿੰਮ ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ, ਇਹ ਮੁਹਿੰਮ ਦਾ ਹਿੱਸਾ ਹੁਣ ਹਰ ਪਿੰਡ, ਹਰ ਸ਼ਹਿਰ, ਹਰ ਵਾਰਡ ਦੇ ਵਿੱਚ ਲੋਕ ਆਪ ਬਣ ਰਹੇ ਆ। ਅੱਗੇ ਆ ਕੇ ਆਪ ਮੁਹਾਰੇ ਹੋ ਕੇ ਲੋਕ ਆਪ ਚਾਹੁੰਦੇ ਆ ਵੀ ਇਹ ਜ਼ਹਿਰ ਬੰਦ ਹੋਵੇ ਤੇ ਸਾਡੇ ਨੌਜਵਾਨ ਬੱਚੇ ਬੱਚੀਆਂ ਜਿਹੜੇ ਆ ਉਹ ਚਿੱਟੇ ਦੇ ਕੋਹੜ ਤੋਂ ਬਚ ਸਕਣ। ਤੇ ਜਿਹੜਾ ਚਿੱਟੇ ਦਾ ਇਹ ਬੂਟਾ ਲਾਇਆ ਆ, ਇਹ ਬੂਟਾ ਜਦੋਂ 1997 ਤੋਂ ਪਹਿਲਾਂ, ਅਕਾਲੀ ਦਲ ਦੀ ਸਰਕਾਰ ਤੋਂ ਪਹਿਲਾਂ ਆਪਾਂ ਕਦੀ ਚਿੱਟੇ ਦਾ, ਹੈਰੋਇਨ, ਸਮੈਕ ਦਾ, ਇਹਨਾਂ ਮਾਰੂ ਨਸ਼ਿਆਂ ਦਾ ਕਦੀ ਨਾਂ ਨਹੀਂ ਸੁਣਿਆ। 1997 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਆਈ, ਅਕਾਲੀਆਂ ਨੇ ਚਿੱਟੇ ਦਾ, ਸਮੈਕ ਦਾ, ਹੈਰੋਇਨ ਦਾ ਨਸ਼ਾ ਲਿਆਂਦਾ। ਉਹਦੇ ਬਾਅਦ ਕਾਂਗਰਸ ਆਈ, ਕਾਂਗਰਸੀਆਂ ਨੇ ਉਹ ਚਿੱਟੇ ਦੇ ਨਸ਼ੇ ਨੂੰ, ਹੈਰੋਇਨ, ਸਮੈਕ ਨੂੰ ਪਾਣੀ ਪਾਇਆ, ਉਸ ਬੂਟੇ ਨੂੰ ਸਿੰਜਿਆ, ਉਹ ਬੂਟਾ ਵੱਡਾ ਹੋਇਆ। ਸਾਡੇ ਪੰਜਾਬ 'ਚ ਨਸ਼ਾ ਆਇਆ ਏ, ਮੁੜ ਕੇ ਸਾਡੇ ਇਲਾਕੇ 'ਚ, ਗਲੀ ਮੁਹੱਲੇ 'ਚ ਹੈਰੋਇਨ, ਸਮੈਕ, ਚਿੱਟੇ ਨੇ ਆਪਦੇ ਪੈਰ ਪਸਾਰੇ। ਤੇ ਸਾਧ ਸੰਗਤ, ਪੁਰਾਣੀਆਂ ਸਰਕਾਰਾਂ ਦੇ ਵੇਲੇ ਭਾਵੇਂ ਕੋਈ ਪਿੰਡ ਦਾ ਸਰਪੰਚ ਹੋਣਾ, ਭਾਵੇਂ ਕੋਈ ਚੇਅਰਮੈਨ ਤੇ ਭਾਵੇਂ ਕੋਈ ਵੀ ਆਗੂ, ਜੇ ਕੋਈ ਨਸ਼ੇ ਦਾ ਤਸਕਰ ਫੜਿਆ ਜਾਣਾ ਨਾ, ਉਹਦੇ ਪਿੱਛੇ ਪਿੰਡ ਦੇ ਮੋਹਤਬਰਾਂ ਨੇ ਥਾਣੇ ਜਾਣਾ। ਜਾਂਦੇ ਰਹੇ ਨਾ ਭਾਊ ਜੀ ਥਾਣੇ ਮੋਹਤਬਰ, ਅਕਾਲੀਆਂ ਕਾਂਗਰਸੀਆਂ ਦੇ ਥਾਣੇ ਜਾਣਾ। ਜੇ ਮੋਹਤਬਰ ਤੋਂ ਨਾ ਗੱਲ ਬਣਨੀ ਤੇ ਮੁੜ ਕੇ ਉਹਨੇ ਮੋਹਤਬਰ ਨੇ ਆਪਦੇ ਐਮਐਲਏ ਨੂੰ, ਮੰਤਰੀ ਨੂੰ ਫੋਨ ਕਰਨਾ ਵੀ ਉਹ ਤੇ ਆਪਣਾ ਵਰਕਰ ਆ ਜੀ, ਉਹ ਫੜਿਆ ਗਿਆ, ਉਹਨੂੰ ਛਡਾਈਏ, ਆਪਣੀ ਬਦਨਾਮੀ ਹੋ ਜੂ, ਆਪਣੀਆਂ ਇੰਨੀਆਂ ਵੋਟਾਂ ਵਿਗੜ ਜਾਣਗੀਆਂ। ਐਮਐਲਏ ਨੇ ਮੁੜ ਕੇ ਐਸਐਚਓ ਨੂੰ, ਡਿਪਟੀ ਨੂੰ ਫੋਨ ਕਰਨਾ, ਜੇ ਨਾ ਗੱਲ ਬਣਨੀ ਤੇ ਮਗਰ ਮੁੜ ਕੇ ਐਸਐਸਪੀ ਤੱਕ ਪਹੁੰਚਾਂ ਹੋਣੀਆਂ, ਉਹਨੂੰ ਬੰਦੇ ਨੂੰ ਛਡਾਇਆ ਜਾਣਾ, ਪੁਸ਼ਤ ਪਨਾਹੀ ਹੋਣੀ ਤੇ ਉਹ ਨਸ਼ਾ ਹੌਲੀ ਹੌਲੀ ਹੋਰ ਪੈਰ ਪਸਾਰਦਾ ਗਿਆ। ਇਸੇ ਤਰ੍ਹਾਂ ਹੀ ਕਾਂਗਰਸੀਆਂ ਕੀਤਾ, ਇਸੇ ਤਰ੍ਹਾਂ ਹੀ ਮੁੜ ਕੇ ਫੇਰ ਅਕਾਲੀਆਂ ਕੀਤਾ। ਤੇ ਸਾਧ ਸੰਗਤ, 3.25 ਸਾਲ ਹੋ ਗਿਆ ਸਰਕਾਰ ਬਣੀ ਨੂੰ, ਤੁਹਾਡੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਨਾ ਕਿਸੇ ਸਾਡੇ ਵੋਟਰ ਸਪੋਰਟਰ ਨੇ, ਨਾ ਕਿਸੇ ਸਾਡੇ ਚੇਅਰਮੈਨ, ਨਾ ਸਰਪੰਚ ਤੇ ਨਾ ਸਾਡੇ ਕਿਸੇ ਐਮਐਲਏ ਮੰਤਰੀ ਨੇ ਕਿਸੇ ਤਸਕਰ ਦੇ ਪਿੱਛੇ ਐਸਐਚਓ, ਡੀਐਸਪੀ ਜਾਂ ਐਸਐਸਪੀ ਦਫ਼ਤਰ ਕਿਸੇ ਨੇ ਪਹੁੰਚ ਨਹੀਂ ਕੀਤੀ। ਤੇ ਸਾਧ ਸੰਗਤ, ਹੁਣ ਪਿਛਲੇ 2.5 ਮਹੀਨਿਆਂ ਤੋਂ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਤੇ ਸਮੁੱਚੀ ਆਮ ਆਦਮੀ ਪਾਰਟੀ ਨੇ ਤਹੱਈਆ ਕਰ ਲਿਆ ਕਿ ਇਹ ਚਿੱਟੇ ਦਾ ਜ਼ਹਿਰ ਜਿਹੜਾ ਹੈਰੋਇਨ ਸਮੈਕ ਹੈ ਜਿਹੜੀ, ਇਹਨੂੰ ਖਤਮ ਕਰਕੇ ਤੇ ਅਸੀਂ ਗਾਂਹ ਫੇਰ ਕੋਈ ਕੰਮ ਕਰਨਾ। ਤੇ ਸਾਧ ਸੰਗਤ, ਪਿਛਲੇ 2.5 ਮਹੀਨਿਆਂ ਦੇ ਵਿੱਚ ਜਿੱਥੇ ਪਿਛਲੇ 47 ਸਾਲਾਂ ਦੇ ਸਮੇਂ ਦੌਰਾਨ ਅੱਜ ਤੋਂ 2.5 ਮਹੀਨੇ ਪਹਿਲਾਂ 36,000 ਕੈਦੀ ਹਵਾਲਾਤੀ ਤੇ ਕੈਦਣਾ ਸਨ ਜੇਲ੍ਹਾਂ ਦੇ ਵਿੱਚ, ਅੱਜ 46,000 ਤੋਂ ਗਿਣਤੀ ਵੱਧ ਗਈ ਆ। ਜਿਹੜੇ ਐਨਡੀਪੀਐਸ ਦੇ 10,000 ਮੁਕੱਦਮੇ, ਜਿਹੜੇ 10,000 ਸਮਗਲਰ ਜਿਹੜੇ ਕਿ ਹੁਣ ਜੇਲ੍ਹਾਂ ਦੇ ਵਿੱਚ ਪਿਛਲੇ 2.5 ਮਹੀਨਿਆਂ ਦੇ ਵਿੱਚ, ਤੁਸੀਂ ਆਪੇ ਹਿਸਾਬ ਲਾਓ ਪੁਲਿਸ ਨੂੰ ਕਿੰਨਾ ਫ੍ਰੀ ਹੈਂਡ ਛੱਡਿਆ ਸਰਕਾਰ ਨੇ ਵੀ ਜਿਹੜੇ ਸਮਗਲਰ ਉਹਨਾਂ ਤੇ ਪਰਚੇ ਦੇ ਕੇ ਉਹਨਾਂ ਨੂੰ ਜੇਲ੍ਹਾਂ 'ਚ ਭੇਜੋ। ਤੇ ਸਾਧ ਸੰਗਤ, ਇਹਨਾਂ ਸਮਗਲਰਾਂ ਨੂੰ ਵੀ ਤਾੜਨਾ, ਚੇਤਾਵਨੀ ਆ। ਪੁਰਾਣੀਆਂ ਸਰਕਾਰਾਂ ਦੇ ਵੇਲੇ ਆਪਾਂ ਵੇਖਦੇ ਰਹੇ, ਜੇ ਕਿਸੇ ਨੇ ਪਿੰਡ 'ਚੋਂ ਕਿਸੇ ਸਮਗਲਰ ਬਾਰੇ ਥਾਣੇ ਦੱਸਣਾ ਜਾਂ ਕਿਸੇ ਲੀਡਰ ਨੂੰ ਦੱਸਣਾ ਨਾ, ਤੇ ਉਹਦੀ ਜਾਣਕਾਰੀ ਪੁਲਿਸ ਨੇ ਫੜਨ ਤੇ ਕੀ ਆਉਣਾ, ਉਹਦੀ ਜਾਣਕਾਰੀ ਸਮਗਲਰ ਨੂੰ ਦੇ ਦੇਣੀ। ਉਹਨੇ ਸਮਗਲਰ ਨੇ ਜਿਹਨੇ ਦੱਸਣਾ ਉਹਦੇ ਗਲ ਪੈ ਜਾਣਾ, ਸੱਟਾਂ ਲਾ ਦੇਣੀਆਂ। ਹੁੰਦਾ ਰਹਿਣਾ ਐਵੇਂ ਜੀ, ਉਹਨੂੰ ਸੱਟਾਂ ਲਾ ਦੇਣੀਆਂ, ਉਹਦੀਆਂ ਬਾਹਾਂ ਲੱਤਾਂ ਤੇ ਕਈ ਵਾਰਾਂ ਹੱਡੀਆਂ ਤੋੜ ਦੇਣੀਆਂ। ਆ ਜਦੋਂ ਦੀ ਬਣੀ ਤੁਹਾਡੀ ਸਰਕਾਰ ਆ, ਤੁਸੀਂ ਵੇਖਿਓ ਨਾ ਲੁਧਿਆਣੇ ਜ਼ਿਲ੍ਹੇ ਦਾ ਇੱਕ ਸਰਪੰਚ, ਇੱਕ ਬੀਬੀ ਆ ਸਮਗਲਰ, ਉਹਨੂੰ ਕਹਿੰਦੇ ਆ ਵੀ ਬੀਬੀ ਹੁਣ ਨਸ਼ਾ ਵੇਚਣਾ ਬੰਦ ਕਰ ਦੇ, ਤੇ ਉਹ ਅੱਗੋਂ ਬੈਸਣ ਦਈ ਆ ਵੀ ਮੈਂ ਨਸ਼ਾ ਇਸ ਤਰ੍ਹਾਂ ਹੀ ਵੇਚੂ ਤੇ ਤੈਨੂੰ ਵੀ ਵੇਖ ਲੂੰ। ਮੁੱਖ ਮੰਤਰੀ ਸਾਹਿਬ ਨੇ ਉਸ ਸਰਪੰਚ ਨੂੰ ਫੋਨ ਲਾਇਆ, ਪਹਿਲਾਂ ਉਹਦਾ ਹਾਲ ਚਾਲ ਪੁੱਛਿਆ, ਮੁੜ ਕੇ ਉਸ ਲੇਡੀ ਬਾਰੇ ਪੁੱਛਿਆ ਵੀ ਤੈਨੂੰ ਉਹ ਜਿਹੜੀ ਲੇਡੀ ਲਲਕਾਰਦੀ ਨਸ਼ਾ ਵੇਚਦੀ ਆ ਉਹਦਾ ਘਰ ਪਤਾ, ਉਹਦਾ ਐਡਰੈਸ ਦੇ। ਸਰਪੰਚ ਤੋਂ ਐਡਰੈਸ ਲਿਆ ਉਸ ਸਮਗਲਰ ਲੇਡੀ ਦਾ, ਲੈ ਕੇ ਐਡਰੈਸ ਐਸਐਸਪੀ ਸਾਹਿਬ ਨੂੰ ਫੋਨ ਕੀਤਾ। ਐਸਐਸਪੀ ਨੇ ਉਸ ਵੇਲੇ ਮੌਕੇ ਤੇ ਰੇਡ ਮਾਰੀ, ਉਸ ਲੇਡੀ ਸਮਗਲਰ ਤੇ ਪਰਚਾ ਦਰਜ ਕੀਤਾ, ਜੇਸੀਬੀ ਨਾਲ ਉਹਦਾ ਘਰ ਢਾਇਆ, ਸਰਪੰਚ ਦੀ ਪੂਰੀ ਸਪੋਰਟ ਕੀਤੀ। ਇਸੇ ਤਰ੍ਹਾਂ ਹੀ ਸਮਗਲਰਾਂ ਨੂੰ ਤਾੜਨਾ ਆ, ਜਾਂ ਤੇ ਨਸ਼ਾ ਵੇਚਣਾ ਛੱਡ ਦਿਓ, ਚਿੱਟਾ ਹੀਰੋਇਨ ਸਮੈਕ ਵੇਚਣੀ ਛੱਡ ਦਿਓ, ਤੇ ਜਾਂ ਫਿਰ ਪੰਜਾਬ ਛੱਡ ਕੇ ਪਾਕਿਸਤਾਨ ਚੱਲ ਜਾਓ। ਜੇ ਇੱਥੇ ਰਹਿਣਾ ਤੇ ਇਹ ਜ਼ਹਿਰ ਜਿਹੜਾ ਵੇਚਦੇ, ਜ਼ਹਿਰ ਦਾ ਕਾਰੋਬਾਰ ਕਰਦੇ ਜੇ, ਇਹ ਤੁਹਾਨੂੰ ਬੰਦ ਕਰਨਾ ਪੈਣਾ। ਤੇ ਇਹ ਨਾ ਸੋਚੋ ਵੀ ਜੇ ਕੋਈ ਤੁਸੀਂ ਕਿਸੇ ਨੂੰ ਦਬਾ ਲੋਗੇ ਪਿੰਡ 'ਚ ਜਾਂ ਕੋਈ ਤੁਹਾਡੀ ਸੂਚਨਾ ਦਊ ਤੇ ਤੁਸੀਂ ਪਹਿਲੀਆਂ ਸਰਕਾਰਾਂ ਜਿਵੇਂ ਗਲ ਪੈਂਦੇ ਰਹੇ ਉਵੇਂ ਪੈ ਜਾਓਗੇ। ਜੇ ਕਿਸੇ ਸਾਡੇ ਬੰਦੇ ਦੇ ਜਾਂ ਕਿਸੇ ਆਮ ਇਨਸਾਨ ਨਾਲ ਕੋਈ ਤੁਹਾਂ ਪੰਗਾ ਲਿਆ ਤੇ ਆਪਦਾ ਹਿਸਾਬ ਲਾ ਲਿਓ, ਸਖਤ ਕਾਰਵਾਈ ਕਰਕੇ ਤੁਹਾਨੂੰ ਜੇਲ੍ਹਾਂ 'ਚ ਭੇਜਾਂਗੇ। ਉਹ ਵੀ ਪਰਚਾ ਹੋਊ ਹੈਰੋਇਨ ਸਮੈਕ ਦਾ ਵੀ, ਤੇ ਨਾਲ ਜਿਹੜੀ ਕੋਈ ਤੁਸੀਂ ਹਰਕਤ ਕਰੋਗੇ, ਕੋਈ ਗੁੰਡਾਗਰਦੀ ਕਰੋਗੇ, ਉਹਦੀ ਵੀ ਤੁਹਾਡੇ ਤੇ ਸਖਤ ਕਾਰਵਾਈ ਕਰਕੇ ਤੁਹਾਨੂੰ ਜੇਲ੍ਹਾਂ 'ਚ ਭੇਜਾਂਗੇ। ਤੇ ਸਾਧ ਸੰਗਤ, ਇਹ ਸਰਕਾਰ ਤੁਹਾਡੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਆ, ਇਹਦੇ ਵਿੱਚ ਆਮ ਲੋਕਾਂ ਦੀ ਸੁਣਵਾਈ ਆ। ਤੇ ਜਿਹੜੇ ਗੁੰਡੇ ਆ, ਬਦਮਾਸ਼ ਆ, ਸਮਗਲਰ ਆ, ਗੈਂਗਸਟਰ ਆ, ਉਹਨਾਂ ਦੀ ਕੋਈ ਸੁਣਵਾਈ ਨਹੀਂ ਗੀ। ਜਿਹੜਾ ਕੋਈ ਗਲਤ ਕਰੂਗਾ, ਉਹ ਤੇ ਉਸੇ ਤਰ੍ਹਾਂ ਸਖਤ ਕਾਰਵਾਈ ਹੋਊਗੀ। ਤੇ ਸਾਧ ਸੰਗਤ, ਤੁਹਾਡੇ ਕੋਲ ਕਿਉਂ ਅਸੀਂ ਆਏ ਆ? ਅਸੀਂ ਤੁਹਾਡੇ ਕੋਲ ਤਾਂ ਆਏ ਆ, ਜਦੋਂ ਅੱਤਵਾਦ ਦਾ ਕਾਲਾ ਦੌਰ ਆਪਾਂ ਸਾਰਿਆਂ ਨੇ ਉਹ ਪਿੰਡੇ ਤੇ ਹੰਢਾਇਆ, ਸਾਰੇ ਲੋਕਾਂ ਦਾ, ਸਾਰੇ ਪੰਜਾਬ ਦਾ ਬੜਾ ਨੁਕਸਾਨ ਹੋਇਆ। ਉਸ ਅੱਤਵਾਦ ਦੇ ਕਾਲੇ ਦੌਰ ਨੇ ਸਾਡਾ ਪੰਜਾਬ 50 ਸਾਲ ਪਿੱਛੇ ਕਰਤਾ, 50 ਸਾਲ। ਜੇ ਪੁਲਿਸ ਵਾਲੇ ਮਰੇ, ਉਹ ਵੀ ਸਾਡੇ ਆਪ ਦੇ, ਤੇ ਜੇ ਕੋਈ ਸਿਵਲ ਵਾਲੇ ਮਰੇ, ਉਹ ਵੀ ਸਾਡੇ ਆਪ ਦੇ, ਤੇ ਨੁਕਸਾਨ ਤੇ ਘੁੰਮ ਫਿਰ ਕੇ ਪੰਜਾਬ ਦਾ ਹੀ ਹੋਇਆ। ਕਈ ਘਰਾਂ ਦੇ ਘਰ ਵਿਹਲੇ ਹੋ ਗਏ। ਮੁੜ ਕੇ ਜਦੋਂ ਲੋਕਾਂ ਨੂੰ ਪਤਾ ਲੱਗਾ ਕਿ ਵਿੱਚ ਲੁਟੇਰੇ, ਡਾਕੂ, ਧੀਆਂ ਭੈਣਾਂ ਦੀਆਂ ਇੱਜ਼ਤਾਂ ਖਰਾਬ ਕਰਨ ਵਾਲੇ ਵੜ ਗਏ ਆ, ਗਲਤ ਬੰਦੇ ਵੜ ਗਏ ਆ, ਲੋਕਾਂ ਨੇ ਫਿਰ ਉਦੋਂ ਤਹੱਈਆ ਕਰ ਲਿਆ, ਲੋਕਾਂ ਨੇ ਕਮਰ ਕੱਸੇ ਕਰ ਲਏ ਵੀ ਅਸੀਂ ਅੱਤਵਾਦ ਦਾ ਕਾਲਾ ਦੌਰ ਖਤਮ ਕਰਨਾ। ਜਦੋਂ ਲੋਕਾਂ ਨੇ ਆਪਦੇ ਘਰਾਂ ਦੇ ਬੂਹੇ ਬੰਦ ਕਰਨੇ ਸ਼ੁਰੂ ਕਰਤੇ, ਲੋਕਾਂ ਨੇ ਉਹਨਾਂ ਲੋਕਾਂ ਨੂੰ ਰੋਟੀਆਂ ਖਵਾਉਣੀਆਂ ਬੰਦ ਕਰਤੀਆਂ, ਲੋਕਾਂ ਨੇ ਪੁਲਿਸ ਨੂੰ ਇਨਫੋਰਮੇਸ਼ਨ ਦੇਣੀ ਸ਼ੁਰੂ ਕਰਤੀ, ਤੇ ਸਾਧ ਸੰਗਤ, 2-3 ਮਹੀਨਿਆਂ 'ਚ ਅੱਤਵਾਦ ਦਾ ਕਾਲਾ ਦੌਰ ਖਤਮ ਹੋ ਗਿਆ। ਉਸੇ ਤਰ੍ਹਾਂ ਹੁਣ ਵੀ ਸਰਕਾਰ ਸਿੰਸੀਅਰ ਆ। ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਉਹ ਚਾਹੁੰਦੇ ਆ ਕਿ ਸਾਡਾ ਪੰਜਾਬ ਨਸ਼ਾ ਰਹਿਤ ਹੋਵੇ, ਚਿੱਟਾ ਰਹਿਤ ਹੋਵੇ, ਹੈਰੋਇਨ ਸਮੈਕ ਰਹਿਤ ਹੋਵੇ। ਤੇ ਸਾਧ ਸੰਗਤ, ਪੁਲਿਸ ਵੀ ਪਰਚਾ ਕਰਦੀ ਆ, ਪਰ ਜਦੋਂ ਪੁਲਿਸ ਪਰਚਾ ਕਰਦੀ ਆ, ਸਾਡੇ ਹੀ ਪਿੰਡਾਂ ਦੇ ਵਿੱਚੋਂ, ਸਾਨੂੰ ਇਹ ਪਤਾ ਆਪਣੇ ਚੋਂ ਕੋਈ ਨਹੀਂ ਜਾਂਦਾ, ਸਾਡਾ ਵੋਟਰ ਸਪੋਰਟਰ ਜਾਂ ਤੁਸੀਂ ਤੁਹਾਡੇ ਚੋਂ ਕੋਈ ਨਹੀਂ ਉਹਨਾਂ ਦੇ ਪਿੱਛੇ ਜਾਂਦਾ। ਪੁਰਾਣੀਆਂ ਰਵਾਇਤੀ ਪਾਰਟੀਆਂ ਦੇ ਜਾਂ ਕੋਈ ਸਾਬਕਾ ਮੈਂਬਰ ਜਾਂ ਕੋਈ ਪੁਰਾਣੀਆਂ ਪਾਰਟੀਆਂ ਦੇ ਸਾਬਕਾ ਸਰਪੰਚ ਜਾਂ ਕੋਈ ਪੁਰਾਣੀਆਂ ਪਾਰਟੀਆਂ ਦੇ ਮੋਹਤਬਰ ਤੇ ਜਾਂ ਕੋਈ ਨੰਬਰਦਾਰ, ਉਹ ਮਗਰ ਆਪਦੀਆਂ ਜ਼ਮੀਨਾਂ ਦੇ ਜਾਂ ਘਰਾਂ ਦੇ ਨੰਬਰ ਲਵਾ ਕੇ ਜ਼ਮਾਨਤਾਂ ਦੇਣ ਚਲੇ ਜਾਂਦੇ ਆ। ਆਪਾਂ ਉਹਨਾਂ ਨੂੰ ਵੀ ਸਮਝਾਉਣਾ ਆ, ਆਪਾਂ ਉਹਨਾਂ ਨੂੰ ਵੀ ਦੱਸਣਾ ਕਿ ਭਰਾਵੋ, ਇਹ ਕਿਸੇ ਦੇ ਸਮਗਲਰ ਸਕੇ ਨਹੀਂਗੇ। ਇਹ ਨਾ ਤੇ ਕਿਸੇ ਲੀਡਰ ਦੇ ਸਕੇ ਸਮਗਲਰ, ਨਾ ਕਿਸੇ ਪਿੰਡ ਵਾਲੇ ਦੇ ਸਕੇ, ਨਾ ਕਿਸੇ ਅਫਸਰ ਦੇ। ਤੇ ਭੈਣੋ ਤੇ ਭਰਾਵੋ, ਇਹ ਜਿਹੜੇ ਸਮਗਲਰ ਏ ਤੇ ਆਪਦੇ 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 ਪਰਿਵਾਰ ਦੇ ਵੀ ਸਕੇ ਨਹੀਂਗੇ। ਕਿਵੇਂ ਨਹੀਂ ਸਕੇ? ਜਿਹੜੇ ਬੰਦੇ ਨੇ, ਜਿਹੜੇ ਸਮਗਲਰ ਨੇ ਕਿਸੇ ਦੇ ਪੁੱਤ ਧੀ ਨੂੰ ਮਾਰ ਕੇ ਉਹਦੀ ਲਾਸ਼ ਤੋਂ ਪੈਸੇ ਕਮਾਉਣੇ ਆ, ਜਾਂ ਕਿਸੇ ਦੇ ਪੁੱਤ ਨੂੰ ਚਿੱਟੇ ਤੇ ਲਾ ਕੇ, ਨਸ਼ੇ ਤੇ ਲਾ ਕੇ ਪੈਸੇ ਕਮਾਉਣੇ ਆ, ਉਹ ਸਮਗਲਰ ਦੇ ਪੁੱਤ ਨੂੰ ਇਹ ਨਾ ਉਹ ਸਮਝੇ ਵੀ ਉਹਨਾਂ ਪੈਸਿਆਂ ਨਾਲ ਮੈਂ ਆਪਦੇ ਪੁੱਤ ਨੂੰ ਪੜ੍ਹਾ ਕੇ, ਉਹਨਾਂ ਪੈਸਿਆਂ ਨਾਲ ਆਪਦੇ ਪੁੱਤ ਨੂੰ ਖੁਰਾਕ ਖਵਾ ਕੇ ਮੈਂ ਕੋਈ ਅਫਸਰ ਬਣਾ ਲੂੰਗਾ। ਉਹ ਸਮਗਲਰ ਦੇ ਪੁੱਤ ਨੇ ਉਹ ਜ਼ਹਿਰ ਦੇ ਵੱਟੇ ਪੈਸਿਆਂ ਨਾਲ ਉਹਨੇ ਵੀ ਉਸੇ ਜ਼ਹਿਰ ਤੇ ਲੱਗਣਾ, ਉਹਨੇ ਵੀ ਚਿੱਟੇ ਤੇ ਲੱਗਣਾ। ਉਹਦੀ ਵੀ ਉਮਰ, ਜੇ ਕਿਸੇ ਦਾ ਪੁੱਤ ਓਵਰਡੋਜ਼ ਨਾਲ ਮਰਨਾ ਤੇ ਸਮਗਲਰ ਦੇ ਪੁੱਤ ਨੇ ਵੀ ਕੋਈ ਬਹੁਤੀ ਉਮਰ ਨਹੀਂ ਹੰਢਾਉਣੀ, ਉਹਨੇ ਵੀ ਚਿੱਟੇ ਦੀ ਓਵਰਡੋਜ਼ ਨਾਲ ਮਰਨਾ। ਤੇ ਜਾਂ ਸਮਗਲਰ ਦੇ ਪੁੱਤ ਨੇ ਰਾਹੇ ਕਰਾਏ ਜਾਂਦਿਆਂ ਕੁਦਰਤੀ ਮੌਤ ਮਰਨਾ, ਕਿਉਂਕਿ ਜਿਹਨੇ ਕਿਸੇ ਦਾ ਬੁਰਾ ਚਾਹਿਆ, ਉਹਦਾ ਪਰਮਾਤਮਾ ਨੇ ਕਦੀ ਭਲਾ ਨਹੀਂ ਹੋਣ ਦਿੱਤਾ। ਪਰਮਾਤਮਾ ਦੇ ਆਪਾਂ ਸਾਰੇ ਪੁੱਤ ਧੀਆਂ। ਸਮਾਜ ਦੇ ਵਿੱਚ ਜਿਹੜਾ ਬੰਦਾ ਇੱਕ ਦੂਜੇ ਦੀ ਭਲਾਈ ਕਰਦਾ ਆ, ਜਿਹੜਾ ਇਨਸਾਨ ਇੱਕ ਦੂਜੇ ਦਾ ਚੰਗਾ ਕਰਦਾ ਆ, ਜਿਹੜਾ ਇਨਸਾਨ ਲੋੜ ਪੈਣ ਤੇ ਕਿਸੇ ਦੇ ਕੰਮ ਆਉਂਦਾ ਆ, ਪਰਮਾਤਮਾ ਵਾਹਿਗੁਰੂ ਬਾਬਾ ਨਾਨਕ ਉਹਦੀ ਮਦਦ ਕਰਦਾ ਆ। ਤੇ ਜਿਹੜਾ ਬੰਦਾ ਸਮਾਜ ਦੇ ਵਿੱਚ ਕਿਸੇ ਦਾ ਵੀ ਬੁਰਾ ਕਰਦਾ ਆ, ਉਹ ਰੱਬ ਉਹਨੂੰ ਵੇਂਹਦਾ ਆ, ਪਰਮਾਤਮਾ ਉਹਨੂੰ ਵੇਂਹਦਾ ਆ। ਤੁਹਾਡੇ ਭਰਾ ਕੋਲ ਆ ਜੇਲ੍ਹ ਡਿਪਾਰਟਮੈਂਟ। ਮੈਂ ਜਦੋਂ ਜੇਲ੍ਹਾਂ ਦੇ ਵਿੱਚ ਜੇਲ੍ਹਾਂ ਚੈੱਕ ਕਰਨ ਜਾਂਦਾ ਨਾ, ਜਿਹੜੇ ਉੱਥੇ ਕੈਦੀ ਹੁੰਦੇ ਆ ਜਾਂ ਕੈਦਣਾਂ ਹੁੰਦੀਆਂ, ਔਰਤਾਂ ਵੀ ਹੁੰਦੀਆਂ ਉੱਥੇ, ਇਹ ਨਹੀਂ ਵੀ ਇਕੱਲੇ ਬੰਦੇ ਹੀ ਆ। ਤੇ ਬਹੁਤੇ ਕੇਸ ਜਾਂ ਤੇ NDPS ਦੇ, ਨਸ਼ਿਆਂ ਦੇ, ਹੈਰੋਇਨ ਸਮੈਕ ਦੇ, ਤੇ ਜਾਂ ਕੇਸ ਹੁੰਦੇ ਆ 302 ਦੇ ਕਤਲਾਂ ਦੇ, ਜਾਂ ਕਤਲਾਂ ਦੇ ਤੇ ਜਾਂ ਹੈਰੋਇਨ ਸਮੈਕ ਵਾਲੇ। ਤੇ ਮੈਂ ਉਹਨਾਂ ਨੂੰ ਪੁੱਛੂੰਗਾ ਵੀ ਤੁਸੀਂ ਕਤਲ, ਜਿਹੜਾ ਨਸ਼ੇ ਵਾਲਾ ਉਹਦਾ ਤੇ ਪਤਾ ਨਸ਼ਾ ਵੇਚਦਾ, ਉਹਨਾਂ ਨੂੰ ਸਮਝਾਈਦਾ ਵੀ ਨਾ ਵੇਚੋ ਨਸ਼ਾ। ਤੇ ਮੈਂ ਉੱਥੇ ਦੱਸਾਂ, ਜੇਲ੍ਹ ਦੇ ਵਿੱਚ ਜਿਹੜੇ ਹੈਰੋਇਨ ਸਮੈਕ 'ਚ ਗਏ ਆ ਜਾਂ 302 ਦੇ ਕੇਸਾਂ 'ਚ ਗਏ ਆ, ਗਏ ਕਿੰਨੀ ਉਮਰ 'ਚ? ਕੋਈ 18 ਸਾਲ, ਕੋਈ 19, ਕੋਈ 20, ਕੋਈ 22, ਕੋਈ 24, ਕੋਈ 25, ਜਵਾਨੀ 'ਚ ਗਏ ਅੰਦਰ। ਅੱਜ ਉਹਨਾਂ ਦੀਆਂ ਉਮਰਾਂ ਕਿਸੇ ਦੀ 40 ਸਾਲ, ਕਿਸੇ ਦੀ 50 ਸਾਲ, ਤੇ ਉਹ ਐਵੇਂ ਦੇ ਲੱਗਦੇ, ਵਿੱਚੇ ਬੀਬੀਆਂ ਵਿੱਚੇ ਬੰਦੇ। ਉਹਨਾਂ ਦੇ ਚਿਹਰੇ, ਉਹਨਾਂ ਦੇ ਹਾਵ ਭਾਵ, ਉਹਨਾਂ ਦੇ ਵਾਲ ਵੀ ਸਫੇਦ ਹੋ ਗਏ ਵਾਲ, ਮੂੰਹ ਤੇ ਝੁਰੜੀਆਂ ਪੈ ਗਈਆਂ। ਉਮਰ ਉਹਨਾਂ ਦੀ 40-50 ਸਾਲ ਤੇ ਲੱਗਦੀ ਐ ਜਿਵੇਂ 75-80 ਸਾਲ ਦੇ ਬਾਬੇ ਹੁੰਦੇ ਆ। ਬਜ਼ੁਰਗ ਬੀਬੀਆਂ ਹੋ ਗਈਆਂ, ਬੁੱਢੀਆਂ, 40-50 ਸਾਲ ਉਮਰ, ਤੇ ਉਹ ਬੀਬੀਆਂ 80-80 ਸਾਲ ਲੱਗਣ ਦੇ, ਚਿੱਟੇ ਵਾਲ, ਝੁਰੜੀਆਂ ਪੈ ਗਈਆਂ, ਬੁਰਾ ਹਾਲ ਬੌਂਕੇ ਦਿਹਾੜੇ। ਕਿਸੇ ਨੂੰ ਹੋ ਗਈ ਉੱਥੇ ਅੰਦਰ ਬਲੱਡ ਕੈਂਸਰ, ਕਿਸੇ ਨੂੰ ਹੋ ਗਈ ਰੀੜ੍ਹ ਦੀ ਹੱਡੀ ਦੀ ਟੀਬੀ, ਕਿਸੇ ਨੂੰ ਦਮਾ ਹੋ ਗਿਆ, ਕਿਸੇ ਨੂੰ ਲਕਵਾ ਮਾਰ ਗਿਆ, ਕਿਸੇ ਨੂੰ ਬ੍ਰੇਨ ਹੈਮਰੇਜ ਹੋ ਗਈ। ਕਿਉਂ ਹੋਇਆ ਇਹ ਕੁਝ? ਕਿਉਂਕਿ ਉਹਨਾਂ ਸਮਾਜ ਗਾਲਿਆ, ਕਿਉਂਕਿ ਉਹਨਾਂ ਨੇ ਕਿਸੇ ਦੇ ਪੁੱਤ ਨੂੰ ਚਿੱਟੇ ਤੇ ਲਾਇਆ, ਕਿਸੇ ਦੇ ਪੁੱਤ ਦੀ ਓਵਰਡੋਜ਼ ਨਾਲ ਮੌਤ ਹੋਈ, ਕਿਸੇ ਨੂੰ ਉਹਨਾਂ ਨੇ ਕਤਲ ਕੀਤਾ। ਇਹ ਗੱਲਾਂ ਮੈਂ ਸੱਚੀਆਂ ਕਰਦਾ ਪਿਆ, ਜਿਹੜਾ ਮੈਂ ਜੇਲ੍ਹ 'ਚ ਪ੍ਰਤੱਖ ਵੇਖ ਕੇ ਆਉਣਾ, ਫਿਰ ਮੈਂ ਉਹਨਾਂ ਦਾ ਹਾਲ ਚਾਲ ਵੀ ਪੁੱਛ ਕੇ ਆਉਣਾ, ਫਿਰ ਉਹਨਾਂ ਨੂੰ ਮੈਂ ਸਮਝਾ ਕੇ ਆਉਣਾ ਵੀ ਪਿੱਛੇ ਜੋ ਹੋ ਗਿਆ, ਜੇ ਤੁਸੀਂ ਨਸ਼ਾ ਵੇਚਿਆ ਬੜਾ ਮਾੜਾ ਕੀਤਾ, ਜੇ ਤੁਹਾਂ ਕੋਈ ਗਲਤ ਕੰਮ ਕੀਤਾ ਬਹੁਤ ਗਲਤ ਕੀਤਾ, ਜੇ ਕਿਸੇ ਨੇ ਕੋਈ ਮਰਡਰ ਕੀਤਾ, ਤੁਸੀਂ 2-4 ਸਕਿੰਟਾਂ ਦੇ ਗੁੱਸੇ ਨੇ ਤੁਹਾਡੀ ਸਾਰੀ ਜ਼ਿੰਦਗੀ ਬਰਬਾਦ ਕਰਤੀ, ਤੇ ਤੁਸੀਂ ਨਾ ਗੁੱਸਾ ਚੜ੍ਹਾਉਂਦੇ ਦਿਮਾਗ ਨੂੰ ਤੇ ਨਾ ਇਹ ਕੁਝ ਹੁੰਦਾ। ਮੈਂ ਗੱਲ ਦੱਸਣ ਲੱਗਾ, ਮੈਂ ਲੁਧਿਆਣਾ ਜੇਲ੍ਹ ਚੈੱਕ ਕਰਨ ਗਿਆ ਅੱਜ ਤੋਂ ਕੋਈ 6-7 ਮਹੀਨੇ ਪਹਿਲਾਂ। ਮੈਨੂੰ ਉੱਥੇ ਜਦੋਂ ਜੇਲ੍ਹ ਦੇ ਵਿੱਚ ਸਪੀਕਰ ਚੱਲਦਾ ਸਵੇਰ ਤੇ ਸ਼ਾਮਾਂ ਦੇ ਟਾਈਮ, ਉਹਦੇ ਤੇ ਕੈਦੀ ਆਪਦੀ ਮਨਪਸੰਦ ਦਾ ਕੋਈ ਗਾਣਾ ਲਵਾ ਲੈਂਦਾ, ਕੋਈ ਮਹਾਰਾਜ ਦੀ ਬਾਣੀ ਲਵਾ ਲੈਂਦਾ, ਕੋਈ ਚੁਟਕਲਾ ਸੁਣ ਲਈ ਬੋਲ ਦਿੰਦਾ ਵੀ ਆਹ ਲਾ ਦਿਓ। ਉੱਥੇ ਰੇਡੀਓ ਚੱਲਦਾ, FM ਨਹੀਂ ਜਿਵੇਂ ਆਪਣੇ ਇੱਥੇ ਚੱਲਦਾ, ਉੱਥੇ ਰੇਡੀਓ ਚੱਲਦਾ। ਉਹਦੇ ਤੇ ਇੱਕ ਮੁੰਡਾ ਇੰਗਲਿਸ਼ ਬੜੀ ਵਧੀਆ ਗੱਲ ਕਰੇ, ਬੜੀ ਵਧੀਆ, ਕਿਉਂਕਿ ਉੱਥੇ ਜੇ ਲੰਗਰ 'ਚ ਸੇਵਾ ਲੱਗੀ ਆ, ਉਹ ਵੀ ਕੈਦੀਆਂ ਦੀ ਲੱਗੀ ਆ। ਜੇ ਉੱਥੇ ਰੇਡੀਓ ਚਲਾਉਣ ਤੇ ਡਿਊਟੀ ਲੱਗੀ, ਉਹ ਵੀ ਕੈਦੀਆਂ ਦੀ ਲੱਗੀ ਆ, ਕਿਉਂਕਿ ਪੁਲਿਸ ਨੇ ਤੇ ਡਿਊਟੀ ਕਰਨੀ ਉਹਨਾਂ ਨੂੰ ਸਾਂਭਣ ਦੀ, ਬਾਕੀ ਸਾਰਾ ਕੁਝ ਕੈਦੀਆਂ ਨੇ ਕਰਨਾ। ਉੱਥੇ ਨੰਬਰਦਾਰ ਵੀ ਬਣਾਏ ਆ। ਆਪਾਂ ਫਿਲਮਾਂ 'ਚ ਵੇਖਦੇ ਨੇ ਆਹ ਨੰਬਰਦਾਰ ਬਣਿਆ। ਉੱਥੇ ਬੰਦੇ ਵੀ ਨੰਬਰਦਾਰ, ਬੰਦਿਆਂ ਦੇ ਬੰਦੇ ਨੰਬਰਦਾਰ ਤੇ ਬੀਬੀਆਂ ਦੀ ਬੀਬੀ ਨੰਬਰਦਾਰ, ਵੀ ਜਿਹੜਾ ਮੁੜ ਕੇ ਜਿਹਦਾ ਉੱਥੇ ਆਚਰਣ ਸਹੀ ਹੋ ਜਾਂਦਾ, ਉਹਨੂੰ ਨੰਬਰਦਾਰ ਬਣਾ ਦਿੰਦੇ ਆ। ਮੈਂ ਉਹਨੂੰ ਉਹਦੀ ਇੰਗਲਿਸ਼ ਸੁਣ ਕੇ ਨਾ ਮੁੰਡੇ ਦੀ, ਮੈਂ ਕਿਹਾ, ਮੈਨੂੰ ਯਾਰ ਉਹ ਰੇਡੀਓ ਵਾਲਾ ਜਿਹੜਾ ਤੁਹਾਡਾ ਕਮਰਾ ਜਿੱਥੋਂ ਰੇਡੀਓ ਚੱਲਦਾ, ਮੈਨੂੰ ਇਹ ਮੁੰਡੇ ਨਾਲ ਮਿਲਾਓ। ਮੈਂ ਪੁਲਿਸ ਅਫਸਰਾਂ ਨੂੰ ਕਿਹਾ, ਉਹ ਮੈਨੂੰ ਲੈ ਕੇ ਗਏ। ਮੈਂ ਜਦੋਂ ਮੁੰਡਾ ਵੇਖਿਆ ਨਾ, ਮੈਨੂੰ ਯਕੀਨ ਨਾ ਹੋਇਆ। ਉਹਦੀ ਉਮਰ ਸਾਰੀ 24 ਕੁ ਸਾਲ ਹੋਊ, 24-25 ਸਾਲ, 24-25 ਸਾਲ ਉਹਦੀ ਉਮਰ ਮੁੰਡੇ ਦੀ। ਗੋਰਾ ਨਸ਼ੋ, ਕਲੀਨ ਸ਼ੇਵ, ਲਾਲਿਆਂ ਦਾ ਮੁੰਡਾ, 5 ਫੁੱਟ 8-9 ਇੰਚ ਉਹਦਾ ਕੱਦ ਹੋਊ ਐਡਾ ਕੁ, ਬੜਾ ਸੋਹਣਾ ਮੁੰਡਾ। ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ, ਕਾਕਾ ਤੂੰ ਇੱਥੇ ਕੀ ਕਰਨ ਆਇਆ? ਕਹਿੰਦਾ ਜੀ ਮੈਂ ਕੈਦੀ ਆ। ਮੈਂ ਕਿਹਾ, ਕੀ ਗੱਲ ਹੋਈ ਤੈਨੂੰ? ਆਂਦਾ ਗੱਲ ਕੀ ਹੋਣੀ ਜੀ, ਮੇਰਾ ਭਰਾ ਸੀ ਤੇ ਉਹਦੀ ਗਰਲਫ੍ਰੈਂਡ ਸੀ, ਉਹਨੂੰ ਬਲੈਕਮੇਲ ਕਰਦੀ ਸੀ ਤੇ ਮੈਂ ਤੇ ਮੇਰੇ ਭਰਾ ਨੇ ਰਲ ਕੇ ਉਹਨੂੰ ਮਾਰਤਾ, ਕੁੜੀ ਨੂੰ ਮਾਰਤਾ। 24-25 ਸਾਲ ਦੀ ਉਮਰ ਉਹਦੀ ਤੇ ਇੰਨੀ ਕੁ ਉਮਰ ਉਹਦੇ ਭਰਾ ਦੀ, ਸਾਲ ਵੱਡਾ ਨਿੱਕਾ ਹੋਊਗਾ। ਤੇ ਮੈਂ ਕਿਹਾ, ਤੁਹਾਨੂੰ ਭੋਰਾ ਸੋਚ ਸਮਝ ਨਹੀਂ ਆਈ, ਐਡਾ ਸੋਹਣਾ ਤੂੰ ਮੁੰਡਾ। ਮੈਂ ਕਿਹਾ, ਕਿਹੜੀ ਬਰਾਦਰੀ ਦਾ? ਕਹਿੰਦਾ ਹਿੰਦੂ ਬਰਾਦਰੀ ਦਾ, ਮੈਂ ਸ਼ਰਮਾ ਆ। ਤੇ ਮੈਂ ਕਿਹਾ, ਕੀ ਕਰਦੇ ਤੇਰੇ ਮੰਮੀ ਡੈਡੀ? ਕਹਿੰਦਾ ਵੀ ਵਧੀਆ, ਮੇਰੇ ਮੰਮੀ ਡੈਡੀ ਵਧੀਆ, ਸਾਡੀ ਪ੍ਰਾਪਰਟੀ ਲੁਧਿਆਣੇ ਜ਼ਿਲ੍ਹੇ ਦਾ ਸੀ, ਵਧੀਆ ਸਾਰਾ ਕੁਝ। ਮੈਂ ਕਿਹਾ, ਤੂੰ ਕੀ ਕਰਦਾ? ਕਹਿੰਦਾ ਮੈਂ UPSC clear ਕੀਤੀ ਆ, UPSC clear ਕੀਤੀ ਆ, ਪੂਰੇ ਭਾਰਤ ਚੋਂ ਮੇਰਾ 151ਵਾਂ ਰੈਂਕ ਆ। UPSC ਉਹਨੂੰ ਕਹਿੰਦੇ ਆ, ਜਿਹੜੇ UPSC clear ਕਰਦੇ ਬੱਚੇ ਉਹ DC ਲੱਗਦੇ ਆ। ਜੇ ਥੋੜੇ ਘੱਟ ਨੰਬਰ ਹੋਣ ਫਿਰ SSP ਲੱਗਦੇ ਆ, ਜੇ ਉਦੋਂ ਥੋੜੇ ਘੱਟ ਹੋਣ ਕੋਈ ਜੱਜ ਲੱਗ ਜਾਂਦਾ, ਕੋਈ SDM ਲੱਗ ਜਾਂਦਾ। ਵੀ ਉਹਨੇ DC ਲੱਗਣਾ ਹੀ ਮੁੰਡੇ ਨੇ, ਪੂਰੇ ਭਾਰਤ ਚੋਂ 151ਵਾਂ ਰੈਂਕ ਸੀ ਉਹਦਾ। ਤੇ ਮੈਂ ਕਿਹਾ, ਦੂਜਾ ਭਰਾ ਤੇਰਾ ਕੀ ਕਰਦਾ ਸੀ? ਕਹਿੰਦਾ ਦੂਜੇ ਭਰਾ ਨੇ ਇੰਜੀਨੀਅਰਿੰਗ ਕੀਤੀ ਸੀ, ਇੰਜੀਨੀਅਰਿੰਗ ਦਾ ਉਹ ਟੌਪਰ ਮੁੰਡਾ, ਉਹ ਵੀ ਇੰਡੀਆ ਦਾ ਟੌਪਰ। ਦੋਵੇਂ ਭਰਾ ਟੌਪਰ, ਦੋਵਾਂ ਦੀ ਜ਼ਿੰਦਗੀ ਬਰਬਾਦ ਹੋ ਗਈ। 20-20 ਸਾਲ ਕੈਦ ਹੋਈ ਉਹਨਾਂ ਨੂੰ, 20-20 ਸਾਲ। ਭਾਜੀ ਕਦੋਂ 20 ਸਾਲ ਪੂਰੇ ਹੋਣੇ, ਉਹਨਾਂ ਬੁੱਢੇ ਹੋ ਜਾਣਾ, ਉਹਨਾਂ ਨੇ ਅੰਦਰ ਹੀ ਪਾਗਲ ਹੋ ਜਾਣਾ, ਕੋਈ ਨਾ ਕੋਈ ਬਿਮਾਰੀ। ਜਿੰਨੇ ਵੇਖੋ ਪਾਪ ਕਰਨਾ ਨਾ, ਪਹਿਲਾਂ ਉਹਨੂੰ ਕੁੜੀ ਨੂੰ ਮਰਡਰ ਕੀਤਾ, ਮੁੜ ਕੇ ਉਹਦੀ ਕੁੜੀ ਦੀ ਲਾਸ਼ ਜਾ ਕੇ ਖੇਤਾਂ 'ਚ ਨੱਪਤੀ। ਉਹਨਾਂ ਨੂੰ ਇਹ ਖਰੇ ਪਤਾ ਨਹੀਂ ਲੱਗਣਾ। ਮੈਂ ਇਹ ਗੱਲ ਤਾਂ ਕਰਨ ਲੱਗਾ, ਨੌਜਵਾਨ ਵੀ ਬੈਠੇ ਆ, ਬਜ਼ੁਰਗ ਵੀ ਬੈਠੇ ਆ, ਬਜ਼ੁਰਗਾਂ ਦੇ ਉਮਰਾਂ ਢਾਈਆਂ, ਇਹਨਾਂ ਨੂੰ ਤੇ ਸਾਰਾ ਪਤਾ। ਕੋਈ ਵੀ ਜਦੋਂ ਤੁਸੀਂ ਫੋਨ ਤੇ ਗੱਲ ਕਰਦੇ ਹੋ, ਭਾਵੇਂ ਸਿੰਪਲ ਕਾਲ ਤੇ, ਭਾਵੇਂ WhatsApp ਕਾਲ ਤੇ, ਭਾਵੇਂ ਫੇਸ ਟਾਈਮ, ਕਈ ਵਹਿਮ ਪਾ ਦਿੰਦੇ ਆ ਵੀ ਉਹ ਜੀ ਨਾ ਫੇਸ ਟਾਈਮ ਦਾ ਨਹੀਂ ਪਤਾ ਲੱਗਦਾ, WhatsApp ਦਾ ਨਹੀਂ ਪਤਾ ਲੱਗਦਾ।
ਪੁਲਿਸ ਕੋਲ, ਕਾਨੂੰਨ ਕੋਲ, ਇੰਟੈਲੀਜੈਂਸ ਕੋਲ, ਸੀਆਈਡੀ ਕੋਲ ਹਰ ਤਰ੍ਹਾਂ ਦਾ ਜੰਤਰ ਆ ਇਲੈਕਟ੍ਰੋਨਿਕ। ਜਿਹੜੇ ਆਪਾਂ ਇੱਕ ਇੱਕ ਕਾਲ ਕਰਦੇ ਨਾ ਆਪਣੇ ਫੋਨ ਤੋਂ, ਉਹ ਸਾਰੀ ਜਾਣਕਾਰੀ ਪੁਲਿਸ ਕੋਲ ਹੁੰਦੀ ਆ। ਇੱਥੋਂ ਤੱਕ ਕਿ ਜਿਹੜੀ ਆਪਾਂ Facebook ਵੇਖਦੇ ਆ ਨਾ, ਆਪਾਂ ਵੀਡੀਓ ਜਿਹੜੀਆਂ ਵੇਖੀ ਜਾਂਦੇ ਆ, ਉਹ ਵੀਡੀਓ ਤੱਕ ਦਾ ਰਿਕਾਰਡ ਸਰਕਾਰ ਕੋਲ, ਪੁਲਿਸ ਕੋਲ ਹੁੰਦਾ ਵੀ ਕਿਹੜਾ ਬੰਦਾ ਕਿਹੋ ਜਿਹੀਆਂ ਫਿਲਮਾਂ, ਕਿਹੋ ਜਿਹੀਆਂ ਵੀਡੀਓ ਵੇਂਹਦਾ ਆਪਦੇ ਫੋਨ ਤੇ। ਇੱਕ ਹੋਰ, ਤੁਹਾਡਾ ਫੋਨ ਤੁਹਾਡਾ ਦਿਮਾਗ ਪੜ੍ਹ ਲੈਂਦਾ। ਜਿਹੜਾ ਆਪਾਂ ਫੋਨ ਤੇ ਜਿਹੜੀ ਵੀਡੀਓ ਵੇਖਦੇ ਆ ਨਾ, ਜੇ ਆਪਾਂ ਵੇਖੀਏ ਕੋਈ ਮੱਝਾਂ ਰੱਖਣ ਵਾਲੀ ਕਿਸੇ ਦੇ ਫਾਰਮ ਦੀ, ਜਾਂ ਘੋੜਿਆਂ ਵਾਲੇ ਫਾਰਮ ਦੀ, ਜਾਂ ਕੋਈ ਆਪਾਂ ਖੇਤੀ ਕਰਨ ਦੀ, ਜਾਂ ਕੋਈ ਆਪਾਂ ਡਿਸਕੋ ਡਾਂਸ ਦੀ, ਜਾਂ ਕੋਈ ਫਿਲਮਾਂ ਦੀ, ਉਹ ਜਿਹੜੀ ਆਪਾਂ ਵੇਖੀ ਜਾਈਏ ਫੋਨ ਤੇ ਆਪੇ ਆਈ ਜਾਂਦੀ ਆ, ਆਉਂਦੀ ਆ ਨਾ ਮੁੜ ਕੇ ਆਪੇ। ਉਹ ਦੂਜੇ ਦੂਜੇ ਐਕਟਰ ਦੀ, ਦੂਜੇ ਹੋਰ ਕਿਸੇ ਕਲਾਕਾਰ ਦੀ, ਉਹਦੇ ਨਾਲ ਦੀ ਰਲਦੀ ਮਿਲਦੀ ਫਿਲਮ ਆਈ ਜਾਣੀ ਆ। ਵੀ ਫੋਨ ਵੀ ਤੁਹਾਡਾ ਦਿਮਾਗ ਪੜ੍ਹਦਾ ਤੇ ਉਹਦੀ ਸਾਰੀ ਇਨਫੋਰਮੇਸ਼ਨ ਸਰਕਾਰ ਕੋਲ ਹੁੰਦੀ ਆ। ਉਹਨਾਂ ਨੂੰ ਇਹ ਵੀ ਅਸੀਂ ਕੁੜੀ ਮਾਰ ਕੇ ਦੱਬਤੀ, ਅਸੀਂ ਕਿਹੜਾ ਲੱਭਣਾ। ਉਹ ਭਾਊ ਜੀ ਜਦੋਂ ਫੋਨ ਟਰੇਸ ਕੀਤੇ, 24 ਘੰਟਿਆਂ 'ਚ ਦੋਵੇਂ ਭਰਾ ਫੜੇ ਗਏ। ਇਸੇ ਤਰ੍ਹਾਂ ਹੀ ਸਮਗਲਰ ਆ, ਸਮਗਲਰਾਂ ਨੂੰ ਇਹ ਹੁੰਦਾ ਵੀ ਅਸੀਂ ਕਿਹੜੇ ਫੜੇ ਜਾਣਾ। ਆ ਥੋੜੇ ਦਿਨ ਪਹਿਲਾਂ ਝਬਾਲ ਤੋਂ ਇੱਕ ਸਮਗਲਰ ਫੜਿਆ ਗਿਆ, 5 ਕਿਲੋ ਹੈਰੋਇਨ ਫੜੀ ਗਈ। ਉਹਨੂੰ ਜਦੋਂ ਫੜਿਆ, ਫੜਿਆ ਕਿੱਥੋਂ? ਉਹਦੀ ਫੋਨ ਤੇ ਗੱਲ ਚੱਲਣ ਡਈ ਸੀ ਦੂਜੇ ਸਮਗਲਰ ਨਾਲ। ਉਹਦਾ ਫੋਨ ਟੇਪ ਕੀਤਾ, ਉਹਦੀ ਲੋਕੇਸ਼ਨ ਕੱਢੀ, ਉਹਨੂੰ ਜਾ ਕੇ ਢਾਹ ਲਿਆ ਝਬਾਲ ਲਾਗੇ। ਜਦੋਂ ਉਹਨੂੰ ਢਾਹ ਲਿਆ ਨਾ, ਉਹਨੂੰ ਜਦੋਂ ਇੰਟਰੋਗੇਟ ਕੀਤਾ, ਉਹਨੇ ਪੁੱਛਿਆ ਵੀ ਕਿੱਥੋਂ ਲੈ ਕੇ ਆਇਆ? ਉਹਨੇ ਦੱਸਿਆ ਮੈਂ ਅੰਮ੍ਰਿਤਸਰ ਜ਼ਿਲ੍ਹੇ ਭਿੱਟੇਵਿੰਡ ਪਿੰਡ ਆ, ਮੈਂ ਉੱਥੋਂ ਲੈ ਕੇ ਆਇਆ। ਪੁਲਿਸ ਨੇ ਉੱਥੇ ਰੇਡ ਮਾਰੀ, ਉੱਥੇ ਰੇਡ ਮਾਰੀ, 80 ਕਿਲੋ ਹੈਰੋਇਨ ਉੱਥੋਂ ਫੜੀ ਗਈ। ਜਦੋਂ ਉਹਨੂੰ ਫੜ ਕੇ ਇੰਟਰੋਗੇਟ ਕੀਤਾ, ਪੁਲਿਸ ਨੇ ਜੁੱਤੀ ਫੇਰੀ, ਉਹਨੂੰ ਪੁੱਛਿਆ ਤੂੰ ਕਿੱਥੋਂ ਲੈ ਕੇ ਆਇਆ? ਉਹ ਮੁੜ ਕੇ ਉਹਨੇ ਦੱਸਿਆ ਵੀ ਮੈਨੂੰ ਬਾਹਰੋਂ ਅਮਰੀਕਾ ਤੋਂ ਬੈਠੇ ਕਿਸੇ ਸਮਗਲਰ ਦਾ ਫੋਨ ਆਇਆ, ਉਹਨੇ ਮੇਰੀ ਡੀਲ ਪਾਕਿਸਤਾਨ ਕਰਾਈ, ਪਾਕਿਸਤਾਨੋਂ ਡਰੋਨ ਰਾਹੀਂ ਇੱਧਰ ਆਈ ਤੇ ਮੈਂ ਉਹ ਚੁੱਕ ਲਿਆ। ਹੁਣ ਉਹ ਜਿਹੜਾ ਅਮਰੀਕਾ ਬੈਠਾ ਉਹਨੂੰ ਤੇ ਭਾਰਤ ਸਰਕਾਰ ਲਿਆਊ ਨਾ, ਤੇ ਜਿਹੜਾ ਪਾਕਿਸਤਾਨ ਬੈਠਾ, ਪਾਕਿਸਤਾਨ ਦਾ ਤੇ ਕੰਮ ਹੀ ਇਹੋ ਆ ਵੀ ਹੈਰੋਇਨ ਇੱਧਰ ਸੁੱਟਣੀ, ਪਾਕਿਸਤਾਨ ਦਾ ਤੇ ਕੰਮ ਹੀ ਇਹੋ ਆ। ਵੇਖੋ ਪੁਲਿਸ ਤਹਿ ਤੱਕ ਗਈ, ਲਾਸਟ ਤੱਕ ਗਈ ਵੀ ਕਿੱਥੋਂ ਤੱਕ ਆ। ਜੇ ਹੁੰਦੀ ਅਕਾਲੀ ਦਲ ਕਾਂਗਰਸ ਦੀ ਸਰਕਾਰ, ਪਹਿਲਾ ਸਮਗਲਰ ਫੜਨਾ ਸੀ, ਦੂਜਾ 80 ਕਿਲੋ ਵਾਲਾ ਨਹੀਂ ਫੜਿਆ ਜਾਣਾ, ਉਹਦੇ ਮਗਰ ਕਿਸੇ ਲੀਡਰ ਦਾ ਫੋਨ ਆ ਜਾਣਾ ਸੀ ਵੀ ਇਹ ਸਾਡਾ ਬੰਦਾ, ਵੀ ਇੱਥੇ ਨਹੀਂ ਆਉਣ ਦੀ ਲੋੜ। ਐਵੇਂ ਹੋਣਾ ਸੀ ਕਿ ਕੁਝ ਹੋਰ ਹੋਣਾ ਸੀ? ਉਹ 85 ਕਿਲੋ ਹੈਰੋਇਨ ਫੜੀ ਗਈ, 85 ਕਿਲੋ ਨਾਲ ਕੀ ਪਤਾ ਕਿੰਨੇ ਹਜ਼ਾਰ ਮੁੰਡਿਆਂ ਨੂੰ ਓਵਰਡੋਜ਼ ਹੋਣੀ ਸੀ, ਕਿੰਨੇ ਮਾਵਾਂ ਦੇ ਪੁੱਤ ਮਰਨੇ ਸੀ। ਆਪਾਂ ਵੇਹਨੇ ਆ ਇੱਕ ਪਤਾ ਨਹੀਂ 1 ਮਿਲੀਗ੍ਰਾਮ ਕਿੰਨੀ ਨਾ ਮਾਵਾਂ ਦੇ ਪੁੱਤ ਟੀਕਾ ਲਾਉਂਦੇ ਆ ਤੇ ਉਹ ਓਵਰਡੋਜ਼ ਹੋ ਜਾਂਦੀ, ਸਿਰਿੰਜ ਤੱਕ ਨਹੀਂ ਪੁੱਟੀ ਜਾਂਦੀ। ਤੇ ਜਿਹੜੇ 85 ਕਿਲੋ ਕੀ ਪਤਾ ਲੱਖਾਂ 'ਚ ਨਹੀਂ ਗਿਣਤੀ ਚੱਲ ਜਾਣੀ ਮੌਤਾਂ ਦੀ। ਚੰਗਾ ਹੋਇਆ ਉਹ ਫੜੇ ਗਏ ਆ। ਇਹੋ ਜਿਹੇ ਚੋਰਾਂ ਦੀ ਸਜ਼ਾ ਜਾਂ ਤੇ ਗੋਲੀ ਆ ਜਾਂ ਇਹਨਾਂ ਸਮਗਲਰਾਂ ਦੀ ਸਜ਼ਾ ਜੇਲ੍ਹ ਆ। ਤੇ ਸਾਧ ਸੰਗਤ, ਮੈਂ ਤੁਹਾਨੂੰ ਬੇਨਤੀ ਕਰ ਰਿਹਾ ਵੀ ਜਿਹੜਾ ਕੋਈ ਦੂਜੀ ਪਾਰਟੀ ਦਾ ਇਹਨਾਂ ਬੰਦਿਆਂ ਸਮਗਲਰਾਂ ਦੀ ਜ਼ਮਾਨਤ ਕਰਾਉਂਦਾ ਆ ਜਾਂ ਗਵਾਹੀ ਪਾਉਂਦਾ ਆ, ਤੁਸੀਂ ਏਕਾ ਕਰਨਾ, ਉਹਨਾਂ ਸਾਰਿਆਂ ਨੂੰ ਸਮਝਾਉਣਾ ਵੀ ਆਪਾਂ ਇਹਨਾਂ ਲੋਕਾਂ ਦੀ ਜ਼ਮਾਨਤ ਨਹੀਂ ਕਰਾਉਣੀ। ਇਹ ਜੇ ਫੜੇ ਜਾਣ ਤੇ ਜੇਲ੍ਹਾਂ 'ਚ ਸੜਨ, ਇਹ ਬਾਹਰ ਨਾ ਆਉਣ। ਜਿਹੜੇ ਸਮਾਜ ਦੇ ਦੁਸ਼ਮਣ ਨੇ ਉਹ ਕਿਸੇ ਦੇ ਕੁਝ ਨਹੀਂ ਲੱਗਦੇ। ਤੇ ਇਹਨਾਂ ਲੋਕਾਂ ਨੂੰ ਤੁਸੀਂ ਆਪਦੇ ਪਿੰਡ ਮਤੇ ਪਾਓ ਗ੍ਰਾਮ ਸਭਾ ਦੇ ਇਜਲਾਸ ਸੱਦ ਸੱਦ ਕੇ, ਜਿਹੜੇ ਸਮਗਲਰ ਨੇ ਜਾਂ ਸਮਗਲਰਾਂ ਦੀ ਜਿਹੜੇ ਜ਼ਮਾਨਤ ਕਰਾਉਂਦੇ ਜਾਂ ਨੰਬਰਦਾਰ ਗਵਾਹੀ ਪਾਉਂਦੇ ਆ, ਇਹਨਾਂ ਲੋਕਾਂ ਦਾ ਆਪਦੇ ਵਿਆਹ ਸ਼ਾਦੀ ਤੇ, ਜਨਮ ਮੌਤ ਤੇ, ਆਪਣੇ ਘਰੇ ਜੇ ਕੋਈ ਖੁਸ਼ੀ ਦਾ ਪ੍ਰੋਗਰਾਮ ਆ, ਉਹਦੇ ਤੇ ਆਪਾਂ ਇਹਨਾਂ ਲੋਕਾਂ ਦਾ ਬਾਈਕਾਟ ਕਰੀਏ। ਜਦੋਂ ਆਪਾਂ ਇਹਨਾਂ ਲੋਕਾਂ ਦਾ ਬਾਈਕਾਟ ਕਰਾਂਗੇ ਤੇ ਜਿਹੜੇ ਗਵਾਹੀਆਂ ਦੇਣ ਵਾਲੇ ਨਾ ਜ਼ਮਾਨਤੀਏ, ਉਹ ਵੀ ਇਹਨਾਂ ਸਮਗਲਰਾਂ ਦੀ ਜ਼ਮਾਨਤ ਦੇਣ ਤੋਂ ਕੰਨੀ ਕਤਰਾਉਣਗੇ। ਉਹ ਸੋਚਣਗੇ 100 ਵਾਰਾਂ ਵੀ ਇੱਕ ਸਮਗਲਰ, ਇੱਕ ਗੰਦੇ ਬੰਦੇ ਕਰਕੇ ਸਾਡਾ ਵੀ ਪਿੰਡ ਨੇ ਬਾਈਕਾਟ ਕਰਤਾ। ਤੇ ਜਿੰਨਾ ਚਿਰ ਤੁਸੀਂ ਚੁੱਪ ਕਰਕੇ ਬੈਠੇ ਰਹੇ ਨਾ, ਚੰਦ ਪੈਸਿਆਂ ਦੀ ਖਾਤਰ ਕੋਈ ਨਾ ਕੋਈ ਪਿੰਡ ਤੋਂ ਗਵਾਹੀ ਪਾਉਣ ਚੱਲ ਜਾਂਦਾ ਜੇ, ਕੋਈ ਨਾ ਕੋਈ ਜ਼ਮਾਨਤ ਦੇਣ ਚੱਲ ਜਾਂਦਾ ਜੇ। ਜੇ ਇਹਨਾਂ ਲੋਕਾਂ ਨੇ ਸਾਡੇ ਸਮਾਜ ਨੂੰ ਗੰਦਲਾ ਕੀਤਾ, ਜੇ ਇਹਨਾਂ ਲੋਕਾਂ ਨੇ ਸਾਡੇ ਸਮਾਜ ਨੂੰ ਗਾਲਿਆ, ਜੇ ਇਹਨਾਂ ਲੋਕਾਂ ਨੇ ਸਾਡੀਆਂ ਮਾਵਾਂ ਦੇ ਪੁੱਤਾਂ ਨੂੰ ਇਹਨਾਂ ਨੇ ਮਾਰਿਆ, ਤੇ ਸਾਡਾ ਵੀ ਫਰਜ਼ ਬਣਦਾ ਇਹ ਸਮਗਲਰ ਜੇਲ੍ਹਾਂ ਦੇ ਵਿੱਚ ਰੁਲਣ ਤੇ ਇਹਨਾਂ ਨੂੰ ਇਸੇ ਤਰ੍ਹਾਂ ਹੀ, ਜਿਵੇਂ ਮੈਂ ਅੱਗੇ ਦੱਸਿਆ, ਕਿਸੇ ਨੂੰ ਬਲੱਡ ਕੈਂਸਰ ਆ, ਕਿਸੇ ਨੂੰ ਰੀੜ੍ਹ ਦੀ ਹੱਡੀ ਦੀ ਟੀਬੀ ਆ, ਕਿਸੇ ਨੂੰ ਕੋਈ ਰੋਗ ਆ, ਕਿਸੇ ਨੂੰ ਕੋਈ ਰੋਗ ਆ। ਇਹ ਵੇਖੋ, ਜਿਹੜੇ ਬੰਦੇ ਨੇ ਕਿਸੇ ਵੀ ਇਨਸਾਨ ਨਾਲ ਮਾੜਾ ਕਰਨਾ, ਉਹਦਾ ਹਿਸਾਬ ਕਿਤਾਬ ਕਾਨੂੰਨ ਨੇ ਤੇ ਲੈਣਾ ਹੀ ਲੈਣਾ, ਉਹਦਾ ਹਿਸਾਬ ਕਿਤਾਬ ਅਕਾਲ ਪੁਰਖ ਵਾਹਿਗੁਰੂ ਨੇ ਵੀ ਲੈਣਾ। ਅਕਾਲ ਪੁਰਖ ਵਾਹਿਗੁਰੂ ਨੇ ਵੀ ਉਹਦੀ ਸੰਘੀ ਨੱਪਣੀ ਆ, ਜਿਹੜੇ ਬੰਦੇ ਨੇ ਸਮਾਜ ਨੂੰ ਗਾਲਣਾ। ਤੇ ਸਾਧ ਸੰਗਤ, ਮੈਂ ਹੁਣ ਬੇਨਤੀ ਕਰੂੰਗਾ ਕਿ ਆਪਾਂ ਸਾਰਿਆਂ ਨੇ ਹੁਣ ਆਪਾਂ ਸਹੁੰ ਚੁੱਕਣੀ ਆ ਕਿ ਆਪਾਂ ਆਪਦੇ ਸਮਾਜ ਨੂੰ, ਆਪਦੇ ਪਿੰਡ ਨੂੰ ਆਪਾਂ ਨਸ਼ਾ ਮੁਕਤ ਕਰਨਾ। ਮੈਂ ਬੇਨਤੀ ਕਰੂੰਗਾ ਸਾਰੇ ਭਰਾਵਾਂ ਨੂੰ, ਸਾਰੀਆਂ ਭੈਣਾਂ ਨੂੰ ਵੀ ਆਪਾਂ ਉੱਠ ਕੇ ਖੜਨਾ ਤੇ ਆਪਾਂ ਸਾਰਿਆਂ ਨੇ ਹੱਥ ਅੱਗੇ ਕਰਕੇ, ਮੈਂ ਜਿਵੇਂ ਆਪਦਾ ਨਾਂ ਲਊਂ, ਤੁਸੀਂ ਆਪਦਾ ਨਾਂ ਲੈਣਾ ਉੱਚੀ ਆਵਾਜ਼ 'ਚ, ਭਰਾਵਾਂ ਨੇ ਵੀ, ਭੈਣਾਂ ਨੇ ਵੀ। ਤੇ ਉਹਦੇ ਬਾਅਦ ਮੈਂ ਤਿੰਨ ਤਿੰਨ ਚਾਰ ਚਾਰ ਅੱਖਰ ਬੋਲੂੰਗਾ, ਤੁਸੀਂ ਉਹ ਸਾਰਿਆਂ ਨੇ ਪਿੱਛੇ ਬੋਲਣੇ ਆ ਤੇ ਆਪਾਂ ਆਪਦੇ ਪਿੰਡ ਨੂੰ ਨਸ਼ਾ ਮੁਕਤ ਕਰਨਾ। ਮੈਂ ਜਦੋਂ ਪਿੰਡਾਂ 'ਚ ਆਉਣਾ ਨਾ 2022 ਤੋਂ ਪਹਿਲਾਂ, ਮਾਵਾਂ ਭੈਣਾਂ ਨੇ ਕਹਿਣਾ, ਨਾ ਸਾਨੂੰ ਬਿਜਲੀ ਮੁਫਤ ਦਿਓ, ਨਾ ਸਾਨੂੰ ਕਣਕ ਦਾਲ ਦਿਓ, ਨਾ ਸਾਨੂੰ 1000 ਰੁਪਈਆ ਦਿਓ, ਆ ਚਿੱਟਾ ਖਤਮ ਕਰ ਦਿਓ, ਸਾਡੇ ਪੁੱਤ ਜਿਉਂਦੇ ਰਹਿ ਗਏ ਤੇ ਅਸੀਂ ਮਿਹਨਤ ਮਜ਼ਦੂਰੀ ਕਰਕੇ ਆਪਦੇ ਪਰਿਵਾਰ ਪਾਲ ਲਾਂਗੇ। ਮਾਵਾਂ ਨੇ ਇਹ ਗੱਲ ਕਹਿਣੀ, ਪਰ ਇਹ ਨਾ ਡਰਿਓ, 1000 ਵੀ ਦੇਣਾ ਆ, ਬਿਜਲੀ ਵੀ ਮੁਫਤ ਦੇਣੀ ਆ, ਬਾਕੀ ਵੀ ਸਹੂਲਤਾਂ ਦੇਣੀਆਂ, ਅਸੀਂ ਚਿੱਟਾ ਵੀ ਬੰਦ ਕਰਨਾ। ਸਾਧ ਸੰਗਤ, ਇਹਨੂੰ ਚਿੱਟੇ ਨੂੰ ਬੰਦ ਕਰਾਂਗੇ, ਕਿਉਂਕਿ ਇਹਨੇ ਬਰਬਾਦ ਕਰਤਾ ਸਾਡੇ ਪੰਜਾਬ ਦੀ ਜਵਾਨੀ ਨੂੰ। ਤੇ ਸਾਧ ਸੰਗਤ, ਹੁਣ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਸਾਰਿਆਂ ਨੇ ਹੱਥ ਅੱਗੇ ਕਰ ਲੈਣੇ ਆ ਤੇ ਆਪਾਂ ਨਸ਼ਾ ਖਤਮ ਕਰਨ ਦਾ ਅਹਿਦ ਲੈਣਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਾਲਜੀਤ ਸਿੰਘ ਭੁੱਲਰ, ਇੱਕ ਵਿਲੇਜ ਡਿਫੈਂਸ ਕਮੇਟੀ ਮੈਂਬਰ ਹੋਣ ਦੇ ਨਾਤੇ ਇਹ ਸਹੁੰ ਖਾਨਾ ਹਾਂ ਕਿ ਮੈਂ ਨਸ਼ਿਆਂ ਖਿਲਾਫ ਆਪਣੇ ਪਿੰਡ ਵਾਰਡ ਦਾ ਪਹਿਰੇਦਾਰ ਬਣ ਕੇ ਕੰਮ ਕਰਾਂਗਾ। ਮੈਂ ਆਪਣੇ ਪਿੰਡ ਵਾਰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗਾ। ਮੈਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਾਰਡ ਵਿੱਚ ਵੜਨ ਨਹੀਂ ਦੇਵਾਂਗਾ। ਮੇਰੇ ਪਿੰਡ ਵਾਰਡ ਵਿੱਚ ਜੋ ਵੀ ਨਸ਼ੇ ਕਰਦੇ ਹਨ, ਮੈਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗਾ। ਜਿਨ੍ਹਾਂ ਨੂੰ ਲੋੜ ਹੋਵੇਗੀ, ਮੈਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗਾ। ਮੈਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਜ਼ਮਾਨਤ ਨਹੀਂ ਦੇਵਾਂਗਾ ਅਤੇ ਕਿਸੇ ਵੀ ਪਿੰਡ ਦੇ ਮੈਂਬਰ ਨੂੰ ਉਸ ਤਸਕਰ ਦੀ ਜ਼ਮਾਨਤ ਨਾ ਦੇਣ ਲਈ ਸਮਝਾਵਾਂਗਾ। ਸਾਰੇ ਪਿੰਡ ਵਾਰਡ ਦੇ ਲੋਕਾਂ ਨਾਲ ਮਿਲ ਕੇ ਆਪਦੇ ਪਿੰਡ, ਆਪਦੇ ਵਾਰਡ ਨੂੰ ਨਸ਼ਾ ਮੁਕਤ ਬਣਾਵਾਂਗਾ। ਬੋਲੇ ਸੋ ਨਿਹਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।